ਜਿ ਸੋ ਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਖਸਾਮ ਦੀ ਨੂਰ ਅਰਸੋ ਕੁਰਸੋ ਝਟੀ ਐ ਤੋਦ ਡਠ ਸਚ ਪਾਤਸ਼ਾਹ ਮਾਲ ਜਨਮ ਜਨਮ ਦੀ ਕਟਈਐ ਸਜਣ ਸਚਾ ਪਾਤਸ਼ਾਹ ਸਿਰ ਸ਼ਾਹ ਦਾ ਸ਼ਾਹ ਜਿਸ ਪਾਸ ਬਹਿਠਿਆ ਸਭਨੋ ਦਵੈ ਸੋ ਸਜਣ ਸਚਾ ਪਾਤਸ਼ਾਹ ਸਿਰ ਸਾਹ ਦਾ ਸ਼ੋ ਜਿਸ ਪਾਸ ਬਹਿਠਿਆ ਸੋਹੀਏ ਸਭ ਨੰਦਾਵੇ ਸਤਨਾਮ ਸ਼੍ਰੀ ਬਿਲਾਵਲ ਮਹੱਲਾ ਪੰਜਵਾਂ ਐਸੇ ਕਾਹੇ ਭੂਲ ਪਰੇ ਕਰਹ ਕਰਾਵਹ ਮੂਕ ਕਰ ਪਾਵਹਿ ਪੀਖਤ ਸੁਨਤ ਸਦਾ ਸੰਗ ਹਰੇ ਐਸੇ ਕਾਹੇ ਭੂਲ ਪਰੇ ਕਰਹ ਕਰਾਵਹਿ ਮੂ ਕਰ ਪਾਵਹਿ ਪੇਖਤ ਸੁਨਤ ਸਦਾ ਸੰਗ ਹਰੇ ਕਾਚ ਬਿਹਜਨ ਕੰਚਨ ਛਾਡਨ ਬੈਰੀ ਸੰਗਹਿਤ ਸਾਜਨ ਤਿਆਗ ਖਰੇ ਆਨ ਹੋਵਨ ਬੀਠਾ ਵੇਖਿਆ ਮਹਿਲ ਪਟਾਏ ਜਰੇ ਅੰਧ ਕੂਪ ਮਹਿ ਪਰਿਓ ਪ੍ਰਾਨੀ ਪਰਮ ਗੋਵਰ ਮੋਹ ਬੰਧ ਪਰੇ ਕਹਨਾਨਕ ਪ੍ਰਭ ਹੋ ਤਦਾਇਆਰਾ ਗੁਰ ਭੇਟ ਕਾਢ ਬ ਭਰੇ ਅੰਧਕੂਪ ਮਹ ਪਰਿਓ ਪ੍ਰਾਨੇ ਪਰਮ ਗੋਵਾਰ ਮੋਹ ਬੰਧ ਪਰੇ ਕਾਨਨਕ ਪਰਬਹੁਤ ਦਇਆਰਾ ਗੁਰ ਭੇਟ ਕਾਡਾ ਭਾ ਫਰੇ ਵਾਹਿਗੁਰੂ ਜੀ ਕਾ ਖਾਲਸਾ ਕੀ ਫਤਿਹ ਬਿਲਾਵਲ ਮਹੱਲਾ ਪੰਜਵਾ ਐਸੇ ਕਾਹੇ ਫੂਲ ਪਰੇ ਕਰਹ ਕਰਾਵਹਿ ਮੂ ਕਰਪਾਵਹਿ ਪੇਖਤ ਸੁਨਤ ਸਦਾ ਸੰਗ ਹਰੇ